ਇਥੇ ਦੋ ਤਿੰਨ ਵਾਰ ਇਹ ਗੱਲ ਕਹਿਤੀ ਕਿ 15 ਭਗਤਾਂ ਦੀ 11 ਪੱਟਾਂ ਦੀ ਚਾਰ ਗੁਰਮਖਾਂ ਦੀ ਤੇ 6 ਗੁਰੂਆਂ ਦੀ ਬਾਣੀ ਹੈ ਇਦਾਂ ਨਾ ਕਹਿਆ ਕਰੋ ਤੁਹਾਨੂੰ ਸਿਨੇਮਰ ਬੇਨਤੀ ਹੈ ਮੈਂ ਤੁਹਾਡੇ ਤੋਂ ਬਹੁਤ ਛੋਟਾ ਤੁਹਾਡਾ ਬੱਚਾ ਆ ਲੇਕਿਨ ਇੱਕ ਗੱਲ ਕਿਹਾ ਕਰੋ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ 36 ਮਹਾਪੁਰਸ਼ਾਂ ਦੀ ਬਾਣੀ ਆ ਕੋਈ ਭਗਤਾਂ ਪੱਟਾਂ ਗੁਰਮਖਾਂ ਦੀ ਕਿਸੇ ਦੀ ਗੁਰ ਕਹਿਣ ਇਦਾਂ ਜਦੋਂ ਆਪਾਂ ਵੱਖਰੇ ਵੱਖਰੇ ਕਰਦੇ ਅਸੀਂ ਉਸ ਗੱਲ ਦੇ ਉੱਤੇ ਮੋਹਰ ਲਾਈ ਜਾ ਰਹੇ ਹਾਂ ਅਸੀਂ ਉਸ ਗੱਲ ਦੇ ਉੱਤੇ ਮੋਹਰ ਲਾਈ ਜਾ ਰਹੇ ਹਾਂ ਇਹ ਗੱਲ ਕਦੀ ਨਾ ਬੋਲਿਆ ਕਰੋ ਇੱਕ ਗੱਲ ਹੋਰ ਇੱਕ ਗੱਲ ਦੇ ਉੱਤੇ ਇਹ ਹੋਰ ਆ ਕੇ ਝੂਠ ਬੋਲਦੇ ਅੱਜ ਜਦੋਂ ਅਰਦਾਸ ਹੁੰਦੀ ਹੈ ਉਸ ਤੋਂ ਬਾਅਦ ਕਦੇ ਵੀ ਪ੍ਰੋਗਰਾਮਾਂ 'ਚ ਆਪਾਂ ਜਾਂਦੇ ਹਾਂ ਨੋਟ ਕਰ ਲਿਓ ਮੈਂ ਇਹਨਾਂ ਗੱਲਾਂ ਦੇ ਉੱਤੇ ਗੱਲ ਕਰ ਰਿਹਾ ਇਹ ਕਹਿੰਦੇ ਦੋਹਰਾ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਾਂ ਨੂੰ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਖ ਕਹਿੰਦੇ ਨਾ ਇਹ ਗੱਲ ਜੋ ਪ੍ਰਭ ਕੋ ਮਿਲ ਬੋਚ ਹੈ ਖੋਸ਼ਵੰਦ ਮਿਲੇ ਕਹਿੰਦੇ ਆ ਜੀ ਜਦੋਂ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਖ ਜਦੋਂ ਗੁਰੂ ਗ੍ਰੰਥ ਸਾਹਿਬ ਗੁਰਾਂ ਦੀ ਦੇਹ ਆ ਫੇ ਭਗਤ ਕਿੱਥੋਂ ਆ ਗਿਆ ਆਪੇ ਕਹਿੰਦੇ ਆ ਨਾ ਆਪੇ ਕੀ ਰਹਾ ਹੈ ਰੋਜ਼ ਕਹਿੰਦੇ ਆ ਸਵੇਰੇ ਕਹਿੰਦੇ ਆ ਸ਼ਾਮ ਕਹਿੰਦੇ ਆ ਫਿਰ ਦੱਸੋ ਮਾਈਕ ਦੇ ਵਿੱਚ ਝੂਠ ਦੋ ਚੀਜ਼ਾਂ ਧਿਆਨ ਦੇ ਵਿੱਚ ਰੱਖਿਓ ਦੋ ਚੀਜ਼ਾਂ ਆਪਾਂ ਹਮੇਸ਼ਾ ਕਹਿੰਦੇ ਇੱਥੇ ਜਕਾਰੇ ਆਪਾਂ ਲੋਨ ਜੋ ਬੋਲੇ ਸੋ ਨਰਪੈ ਸਤਗੁਰ ਰਵਿਦਾਸ ਮਹਾਰਾਜ ਕੀ ਜੈ ਔਰ ਨਾਲ ਇਹ ਵੀ ਕਹਿੰਦੇ ਆ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਇੱਥੇ ਹੁਣ ਵੀ ਆਪਾਂ ਕਿਹਾ ਕਦੀ ਉਨ੍ਹਾਂ ਦੇ ਗੁਰੂ ਘਰ ਦੇ ਵਿੱਚ ਜਾਂ ਕਿਸੇ ਉਹਨਾਂ ਦੇ ਮੰਚ ਦੇ ਉੱਤੇ ਤੁਹਾਨੂੰ ਜੋ ਬੋਲੇ ਸੋ ਨਰਪੈ ਦਾ ਨਾਹਰਾ ਨਹੀਂ ਕਦੀ ਸੁਣੂਗਾ ਦਸਾਂ ਪਾਤਸ਼ਾਹੀਆਂ ਦਾ ਸਰੂਪ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਦਾਂ ਕਹਿੰਦੇ ਆ ਜੀ ਇਹੀ ਕਹਿੰਦੇ ਆ ਜਦ ਕਿ ਇੱਥੇ ਪਹਿਲਾਂ ਹੀ ਕਹਿ ਚੁੱਕੇ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ 36 ਮਹਾਨ ਮਹਾਪੁਰਸ਼ਾਂ ਦੀ ਬਾਣੀ ਹੈ ਦਸਾਂ ਪਾਤਸ਼ਾਹੀਆਂ ਦਾ ਸਰੂਪ ਨਹੀਂ ਹੈ 36 ਮਹਾਪੁਰਸ਼ਾਂ ਦੀ ਬਾਣੀ ਹੈ ਔਰ ਆਪਾਂ ਉੱਥੇ ਵੀ ਅਰਦਾਸ ਦੇ ਵਿੱਚ ਵੀ ਉਹ ਸਾਨੂੰ ਦਰਜਾ ਨਹੀਂ ਦੇ ਰਿਹਾ ਜਿਨ੍ਹਾਂ ਦਸਾਂ ਦੀ ਗੱਲ ਕਰ ਰਹਾ ਉਹਨਾਂ ਦੇ ਵਿੱਚੋਂ ਛਿਆਂ ਦੀ ਬਾਣੀ ਆ ਉਹ ਦਸਾਂ ਦੀ ਨਹੀਂ ਹੈ ਸਿਰਫ ਛਿਆਂ ਦੀ ਹੈ ਲੇਕਿਨ ਉੱਥੇ ਸ਼੍ਰੀ ਆਮ ਰੋਜ਼ ਸਵੇਰੇ ਸ਼ਾਮ ਅਰਦਾਸ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ ਦਸਾਂ ਪਾਸ਼ਾੀਆਂ ਦਾ ਸਰੂਪ ਆ ਆਪਾਂ ਮਗਰ ਬਾਹੇ ਗੁਰੂ ਕਹਿੰਦੇ ਆ ਆਪਾਂ ਕਹਿੰਦੇ ਨਹੀਂ ਬਾਤ ਵਿਵਾਦ ਦੇ ਵਿੱਚ ਨਹੀਂ ਪੈਣਾ ਆਪਾਂ ਇਹ ਗੱਲ ਕਹਿੰਦੇ ਆ ਅਸੀਂ ਸਨਮਾਨ ਕਰਦੇ ਆ ਸਾਡੇ ਲਈ ਉਹ ਦਸੇ ਮਹਾਪੁਰਸ਼ ਜਿਹੜੇ ਆ ਉਹ ਸਨਮਾਨ ਲੈ ਕੇ ਆ ਚਾਹੇ ਕਿਸੇ ਦੀ ਬਾਣੀ ਹੈ ਕਿਸੇ ਦੀ ਨਹੀਂ ਹੈ जिने ਸਾਡਾ ਮਾਰਗਦਰਸ਼ਨ ਕੀਤਾ ਜਿਨੇ ਸਾਡੇ ਸਮਾਜ ਲਈ ਕੌਮ ਲਈ ਕੁਝ ਕੀਤਾ ਅਸੀਂ ਸਾਡੇ ਲਈ ਉਹ ਪੂਜਣਯੋਗ ਆ ਇਸ ਕਰਕੇ ਆਪਾਂ ਕਹਿੰਦੇ ਆ ਕੋਈ ਪ੍ਰੋਬਲਮ ਨਹੀਂ ਹੈ ਲੇਕਿਨ ਜਿਹੜੇ ਮਹਾਪੁਰਸ਼ਾਂ ਦੀ ਬਾਣੀ ਵਿੱਚ ਆ ਉਹਨਾਂ ਨੂੰ ਚੱਕ ਕੇ ਫੇਰ ਬਾਹਰ ਰੱਖੀ ਜਾਂਦੇ ਆ ਆਪਾਂ ਫੇਰ ਕਹਿੰਦੇ ਆ ਵਾਹਿਗੁਰੂ ਕਹਿੰਦੇ ਆ ਬਈ ਮੈਂ ਇੱਕ ਬੇਨਤੀ ਤੁਹਾਨੂੰ ਕਰਦਾ ਇੱਥੇ ਦੋ ਤਿੰਨ ਵਾਰ ਇਹ ਗੱਲ ਕਹਿ ਦਿੱਤੀ ਕਿ 15 ਭਗਤਾਂ ਦੀ 11 ਪਟਾਂ ਦੀ ਚਾਰ ਗੁਰਮੁਖਾਂ ਦੀ ਤੇ 6 ਗੁਰੂਆਂ ਦੀ ਬਾਣੀ ਹੈ ਇਦਾਂ ਨਾ ਕਹਿਆ ਕਰੋ ਤੁਹਾਨੂੰ ਸਿਨੇਮਰ ਬੇਨਤੀ ਹੈ ਮੈਂ ਤੁਹਾਡੇ ਤੋਂ ਬਹੁਤ ਛੋਟਾ ਤੁਹਾਡਾ ਬੱਚਾ ਆ ਲੇਕਿਨ ਇੱਕ ਗੱਲ ਕਿਹਾ ਕਰੋ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਕਤੀ ਮਹਾਪੁਰਸ਼ਾਂ ਦੀ ਬਾਣੀ ਆ ਕੋਈ ਭਗਤਾਂ ਪੱਟਾ ਗੁਰਮਖਾਂ ਦੀ ਕਿਸੇ ਦੀ ਕੋਈ ਕਹਿਣ ਦੀ ਐਦਾਂ ਜਦੋਂ ਆਪਾਂ ਵੱਖਰਾ ਵੱਖਰਾ ਕਰਦੇ ਅਸੀਂ ਉਸ ਗੱਲ ਦੇ ਉੱਤੇ ਮੋਹਰ ਲਾਈ ਜਾ ਰਹੇ ਹਾਂ ਅਸੀਂ ਉਸ ਗੱਲ ਦੇ ਉੱਤੇ ਮੋਹਰ ਲਾਈ ਜਾ ਰਹੇ ਹਾਂ ਇਹ ਗੱਲ ਕਦੀ ਨਾ ਬੋਲਿਆ ਕਰੋ ਇੱਕ ਗੱਲ ਹੋਰ ਇੱਕ ਗੱਲ ਦੇ ਉੱਤੇ ਇਹ ਹੋਰ ਆ ਕੇ ਝੂਠ ਬੋਲਦੇ ਆ ਅੱਜ ਜਦੋਂ ਅਰਦਾਸ ਹੁੰਦੀ ਹੈ ਉਸ ਤੋਂ ਬਾਅਦ ਕਦੇ ਵੀ ਪ੍ਰੋਗਰਾਮਾਂ 'ਚ ਆਪਾਂ ਜਾਂਦੇ ਹਾਂ ਨੋਟ ਕਰ ਲਿਓ ਮੈਂ ਇਹਨਾਂ ਗੱਲਾਂ ਦੇ ਉੱਤੇ ਗੱਲ ਕਰ ਰਿਹਾ ਆ ਇਹ ਕਹਿੰਦੇ ਦੋਹਰਾ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਾਂ ਨੂੰ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਖ ਕਹਿੰਦੇ ਨਾ ਇਹ ਗੱਲ ਜੋ ਪ੍ਰਭ ਕੋ ਮਿਲ ਬੋਚ ਹੈ ਖੋਸ਼ਬਦ ਮਿਲੇ ਕਹਿੰਦੇ ਆ ਜੀ ਜਦੋਂ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਖ ਜਦੋਂ ਗੁਰੂ ਗ੍ਰੰਥ ਸਾਹਿਬ ਗੁਰਾਂ ਦੀ ਦੇਹ ਆ ਫੇ ਭਗਤ ਕਿੱਥੋਂ ਆ ਗਏ ਆਪੇ ਕਹਿੰਦੇ ਆ ਨਾ ਆਪੇ ਕੀ ਰਹਾ ਹੈ ਰੋਜ਼ ਕਹਿੰਦੇ ਆ ਸਵੇਰੇ ਕਹਿੰਦੇ ਆ ਸ਼ਾਮ ਕਹਿੰਦੇ ਆ ਫਿਰ ਦੱਸੋ ਮਾਈਕ ਦੇ ਵਿੱਚ ਝੂਠ ਇਹ ਗੱਲ ਇਹ ਗੱਲ ਕਹਿ ਰਹੇ ਆ ਤੋਂ ਮੈਂ ਤੁਹਾਨੂੰ ਇੱਕੋ ਬੇਨਤੀ ਕਰਨੀ ਚਾਹੁੰਦਾ ਇੱਥੇ ਕਈ ਸਾਡੇ ਸਾਥੀ ਇਦਾਂ ਦੀ ਵੀ ਗੱਲ ਕਹਿਣ ਦੇ ਜਦੋਂ ਪ੍ਰੋਗਰਾਮ ਸਾਡੇ ਹੋਣ ਪੈਸਾ ਸਾਡਾ ਲੱਗਾ ਹੋਵੇ ਸਟੇਜ ਸਾਡੀ ਹੋਵੇ ਤੇ ਜਿਹੜਾ ਅਸੀਂ ਕੀਰਤਨੀਆਂ ਜਾਂ ਅਸੀਂ ਕੋਈ ਰਾਗੀ ਢਾਡੀ ਜੱਥਾ ਸਾਦੇ ਆ ਉਹ ਸਾਡਾ ਪੇਡ ਵਰਕਰ ਆ ਸਾਡਾ ਤਨਖਾਈ ਆ ਸਾਡੇ ਕੋ ਪੈਸੇ ਲੈ ਕੇ ਉਹਨੇ ਸਾਡੇ ਮੰਚ ਤੇ ਆਉਣਾ ਜੇ ਉਹ ਸਾਡੇ ਕੋਲੋਂ ਪੈਸੇ ਲੈ ਕੇ ਸਾਡੇ ਪ੍ਰੋਗਰਾਮ ਦੇ ਵਿੱਚ ਸਾਡੇ ਗੁਰੂ ਨੂੰ ਗੁਰੂ ਦਾ ਦਰਜਾ ਦੇਣ ਨੂੰ ਤਿਆਰ ਨਹੀਂ ਉਹਨੂੰ ਚਾੜਨ ਦੀ ਲੋੜ ਨਹੀਂ ਕੰਨੋਂ ਫੜ ਕੇ ਥੱਲੇ ਲਾ ਦਿਓ ਇਹ ਗੱਲ ਮੰਨਣ ਲੈ ਕੇ ਆ ਇਸ ਗੱਲ ਦਾ ਧਿਆਨ ਰੱਖਿਓ ਆਉਣ ਵਾਲੇ ਟਾਈਮ ਤੇ ਔਰ ਦੂਸਰੀ ਗੱਲ ਰਹੀ ਗੱਲ ਸ਼੍ਰੋਮਣੀ ਕਮੇਟੀ ਦੀ ਜਾਂ ਕਿਸੇ ਹੈੱਡ ਗ੍ਰੰਥੀ ਦੀ ਜਾਂ ਕਿਸੇ ਜਥੇਦਾਰ ਦੀ ਦੇਖੋ ਇਹ ਗੱਲ ਮੰਨਦੇ ਆ ਆਪਾਂ ਬਾਰ-ਬਾਰ ਚੀਖ-ਚੀਕੇ ਗੱਲ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਸਾਡਾ ਆਪਾਂ ਚੀਖ-ਚੀਕੇ ਰੌਲਾ ਪਾ ਕੇ ਹਰ ਮੰਚ 'ਤੇ ਇੱਕ ਗੱਲ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਪੁਰਸ਼ਾਂ ਦੀ ਜੇ ਬਾਣੀ ਆ ਤਾਂ ਸਿੱਖ ਇਤਿਹਾਸ ਦੇ ਵਿੱਚ ਸਾਡੀਆਂ ਕੁਰਬਾਨੀਆਂ ਜਿਹੜੀਆਂ ਉਹ ਬੇਅੰਤ ਐ ਆਪਾਂ ਕਹਿੰਦੇ ਆ ਇਹ ਗੱਲ ਲੇਕਿਨ ਦੋ ਚੀਜ਼ਾਂ ਧਿਆਨ ਦੇ ਵਿੱਚ ਰੱਖਿਓ ਦੋ ਚੀਜ਼ਾਂ ਆਪਾਂ ਹਮੇਸ਼ਾ ਕਹਿੰਦੇ ਇਥੇ ਜਕਾਰੇ ਆਪਾਂ ਲੋਨ ਦੇ ਜੋ ਬੋਲੇ ਸੋ ਨਰਪੈ ਸਤਗੁਰੂ ਰਵਿਦਾਸ ਮਹਾਰਾਜ ਕੀ ਜੈ ਔਰ ਨਾਲ ਇਹ ਵੀ ਕਹਿੰਦੇ ਆ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਇਥੇ ਆ ਹੁਣ ਵੀ ਆਪਾਂ ਕਿਹਾ ਕਦੀ ਉਹਨਾਂ ਦੇ ਗੁਰੂ ਘਰ ਦੇ ਵਿੱਚ ਜਾਂ ਕਿਸੇ ਉਹਨਾਂ ਦੇ ਮੰਚ ਦੇ ਉੱਤੇ ਤੁਹਾਨੂੰ ਜੋ ਬੋਲੇ ਸੋ ਨਰਪੈ ਦਾ ਨਾਰਾ ਨਹੀਂ ਕਦੀ ਸੁਣੂਗਾ ਕਦੀ ਨਹੀਂ ਸੁਣੂਗਾ ਤੁਹਾਨੂੰ ਇੱਕ ਗੱਲ ਨਹੀਂ ਤਾੜੀਆਂ ਨਾ ਮਾਰੋ ਇੱਕ ਗੱਲ ਮੈਂ ਤੁਹਾਨੂੰ ਦੱਸਦਾ ਵੇ ਦਿਲਾਂ ਦੇ ਵਿੱਚ ਫਰਕ ਕਿਸ ਤਰੀਕੇ ਨਾਲ ਪਾਇਆ ਜਾ ਰਿਹਾ ਹੈ ਕਦੀ ਨਹੀਂ ਸੁਣੂਗਾ ਦੂਸਰੀ ਗੱਲ ਆਪਾਂ ਆਪਣੇ ਗੁਰੂ ਘਰਾਂ ਦੇ ਵਿੱਚ ਅਕੰਠਪਾਤ ਸਾਹਿਬ ਦੀ ਲੜੀ ਆਰੰਭ ਕਰਦੇ ਆਂ ਗੁਰੂ ਘਰਾਂ ਦੇ ਵਿੱਚ ਕਈ ਵਾਰ ਇੰਨੇ ਗੁਰੂ ਦੇ ਪ੍ਰਕਾਸ਼ ਨਹੀਂ ਹੁੰਦੇ ਇੰਨੇ ਸਰੂਪ ਨਹੀਂ ਮੌਜੂਦ ਹੁੰਦੇ ਆਪਾਂ ਦੂਸਰੇ ਗੁਰੂ ਘਰਾਂ ਦੇ ਵਿੱਚੋਂ ਗੁਰੂ ਮਹਾਰਾਜ ਦੇ ਸਰੂਪ ਲੈ ਕੇ ਆਉਂਦੇ ਆਂ ਲੈ ਕੇ ਆਉਂਦੇ ਆ ਨਾ ਆਪਣੇ ਗੁਰੂ ਘਰਾਂ ਦੇ ਵਿੱਚ ਜਦੋਂ ਮਹਾਰਾਜ ਜੀ ਦੇ ਅਕਾਂਠਪਾਤ ਸਾਹਿਬ ਦੀ ਲੜੀ ਆਰੰਭ ਹੋਣੀ ਹੋਵੇ ਆਪਾਂ ਜਿਹੜਾ ਲਾਗਲਾ ਗੁਰੂ ਘਰ ਹੋਵੇ ਚਾਹੇ ਗੁਰਦੁਆਰਾ ਸਿੰਘ ਸਭਾ ਹੋਵੇ ਉੱਥੇ ਜਾਈਦਾ ਵੀ ਸਾਨੂੰ ਗੁਰੂ ਸਾਹਿਬ ਦੇ ਪ੍ਰਕਾਸ਼ ਦੇ ਦੇਓ। ਦਾ ਜਾਂਦੇ ਆ ਨਾ ਆਪਾਂ ਕਿਉਂਕਿ ਮਹਾਂਪੁਰਸ਼ ਤੁਸੀਂ ਇਹ ਕੰਮ ਕਰਦੇ ਆ ਆਪਾਂ ਜਾਂਦੇ ਆ ਆਪਾਂ ਕਦੀ ਇਹ ਪਿੰਡ ਪੇਤ ਨਹੀਂ ਕੀਤਾ ਲੇਕਿਨ ਉਹ ਵੀ ਲੜੀ ਆਰੰਭ ਕਰਦੇ ਆ ਉਹਨਾਂ ਨੂੰ ਵੀ ਜਦੋਂ ਗੁਰੂ ਮਹਾਰਾਜ ਦੇ ਸਰੂਪਾਂ ਦੀ ਜ਼ਰੂਰਤ ਪੈਂਦੀ ਆ ਉਹ ਦੋ ਪਿੰਡ ਛੱਡ ਕੇ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਜਾਇਉਣਗੇ ਵੀ ਸਰੂਪ ਚਾਹੀਦੇ ਆ ਕਦੀ ਪਿੰਡ ਦੇ ਵਿੱਚ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਆਉਣਗੇ ਵੀ ਸਾਨੂੰ ਸਰੂਪ ਚਾਹੀਦੇ ਆ ਕਿਉ ਗੁਰਦਾਰ ਸਾਹਿਬ ਦੇ ਵਿੱਚ ਗ੍ਰੰਥ ਸਾਹਿਬ ਤਾਂ ਉਹੀ ਹੈ ਉਹੀ ਬਾਣੀ ਹੈ ਉਹੀ ਉੱਥੇ ਪਈ ਹੈ ਕਿਉਂ ਨਫ਼ਰਤ ਐਨੀ ਐਨੀ ਨਫ਼ਰਤ ਕਿਉਂ ਆ ਕਦੀ ਵਿਚਾਰ ਕੀਤੀ ਐ ਇਹ ਗੱਲ ਕਦੀ ਗੌਰ ਕਰਿਓ ਦੂਸਰੀ ਗੱਲ ਇਹ ਸਾਨੂੰ